ਟਾਟਾ ਗਰੁੱਪ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। ਮ੍ਰਿਤਕਾਂ ਦੇ ਪਰਿਵਾਰਾਂ ਦੇ ਵਾਸਤੇ ਵੱਡਾ ਐਲਾਨ ਕਰ ਦਿੱਤਾ ਗਿਆ। 1-1 ਕਰੋੜ ਰੁਪਏ ਦੀ ਰਾਸ਼ੀ ਦਿੱਤੀ ਜਾਵੇਗੀ। ਟਾਟਾ ਗਰੁੱਪ ਦੇ ਵੱਲੋਂ 1-1 ਕਰੋੜ ਰੁਪਏ ਦੀ ਇਹਨਾਂ ਪਰਿਵਾਰਾਂ ਨੂੰ ਰਾਸ਼ੀ ਦਿੱਤੀ ਜਾਵੇਗੀ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ। ਟਾਟਾ ਗਰੁੱਪ ਨੇ ਵੱਡਾ ਐਲਾਨ ਕੀਤਾ ਹੈ। 210 ਲੋਕਾਂ ਦੀ ਹੁਣ ਤੱਕ ਇਸ ਦੇ ਵਿੱਚ ਜਾਨ ਜਾ ਚੁੱਕੀ ਹੈ, ਜੋ ਕਿ ਲਾਸ਼ਾਂ ਨੇ, ਜੋ ਮ੍ਰਿਤਕ ਦੇਹਾਂ ਨੇ, ਉਹ ਬਰਾਮਦ ਹੋ ਚੁੱਕੀਆਂ ਨੇ। ਤਾਂ ਉਸ ਦੇ ਵਿਚਾਲੇ ਜਿਹੜਾ ਹੁਣ ਟਾਟਾ ਗਰੁੱਪ ਦਾ ਵੱਡਾ ਐਲਾਨ ਨਿਕਲ ਕੇ ਸਾਹਮਣੇ ਆਇਆ, ਤਾਂ ਟਾਟਾ ਗਰੁੱਪ ਨੇ ਇਹਨਾਂ ਲੋਕਾਂ ਦੇ ਪਰਿਵਾਰਾਂ ਨੂੰ 1-1 ਕਰੋੜ ਰੁਪਈਆ ਦੇਣ ਦਾ ਐਲਾਨ ਕੀਤਾ ਹੈ। 1-1 ਕਰੋੜ ਰੁਪਈਆ ਇਹਨਾਂ ਪਰਿਵਾਰਾਂ ਨੂੰ ਦਿੱਤਾ ਜਾਵੇਗਾ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਸ ਤਰੀਕੇ ਨਾਲ ਅਹਿਮਦਾਬਾਦ ਦੇ ਵਿੱਚ ਘਟਨਾ ਵਾਪਰੀ ਹੈ, 242 ਲੋਕ ਜਿਹੜੇ ਜਿਨ੍ਹਾਂ ਦੇ ਨਾਲ ਹਾਦਸਾ ਵਾਪਰਿਆ, ਪਰ ਦੇਖੋ ਕਿੱਡੀ ਵੱਡੀ ਕਰਾਮਾਤ, ਉਸ ਦੇ ਵਿੱਚੋਂ ਇੱਕ ਨੌਜਵਾਨ ਦੀ ਇਸ ਦੇ ਵਿੱਚ ਜਾਨ ਵੀ ਬਚੀ ਹੈ। ਕ੍ਰੈਸ਼ ਦੇ ਬਾਅਦ ਉਸ ਦੀ ਜਾਨ ਬਚੀ ਹੈ। ਉਸਨੇ ਕੋਈ ਛਲਾਂਗ ਨਹੀਂ ਮਾਰੀ, ਫਿਰ ਵੀ ਉਸ ਦੀ ਜਾਨ ਜਿਹੜੀ ਆ ਬਚ ਗਈ ਹੈ। ਤੇ ਇੱਕ ਹੋਰ ਲੜਕੀ ਸਾਹਮਣੇ ਆਈ ਜਿਹੜੀ ਕੁਝ ਦੇਰੀ ਹੋਣ ਦੇ ਕਰਕੇ ਫਲਾਈਟ ਫੜ ਹੀ ਨਹੀਂ ਸਕੀ ਸੀ, ਉਸ ਦੀ ਵੀ ਜਾਨ ਬਚੀ।